ਇੱਕ ਪਾਸੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਲੋਕ ਬਾੜ ਦੀ ਮਾਰ ਚੋਂ ਲੜ ਰਹੇ ਹਨ ਉੱਥੇ ਹੀ ਧੂੜੀ ਦੇ ਵਪਾਰੀ ਵੀ بارش ਕਰਨ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਨ ਪਾਰੀ بارش ਤੇ ਚਲਦਿਆਂ ਦੁਕਾਨਾਂ ਵਿੱਚ ਪਾਣੀ ਵੜ ਗਿਆ ਹੈ ਜਿਸ ਕਰਕੇ ਦੁਕਾਨਦਾਰਾਂ ਦਾ ਸਮਾਨ ਜਿਵੇਂ ਕਿ ਕਪੜੇ ਰਾਸ਼ਨ ਆਦਿ ਖਰਾਬ ਹੋ ਗਿਆ ਇਸ ਕਰਕੇ ਤੋੜੀ ਦੇ ਵਪਾਰੀਆਂ ਨੇ ਮੀਟਿੰਗ ਕਰਕੇ ਪ੍ਰਸ਼ਾਸਨ ਦੇ ਵਿਰੋਧ ਰੋਸ਼ ਜਤਾਇਆ ਕਿਉਂਕਿ ਹਾਜ਼ਰੇ ਤੱਕ ਕਿਸੇ ਵੀ ਅਧਿਕਾਰੀ ਨੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਆਪਣੇ ਇਹ ਵੀ ਕਿੰਨੇ ਵੀ ਸਾਡੇ ਵਪਾਰੀ ਨੇ ਕਿਦਾ ਥੋੜਾ ਨੁਕਸਾਨ ਕਿਦਾ ਬਹੁਤਾ ਨੁਕਸਾਨ ਮੀਨ ਜਿੰਨਾ ਵੀ ਨੁਕਸਾਨ ਹੋ ਗਿਆ ਜਿਹਦਾ ਕੋਈ ਹਿਸਾਬ ਨਹੀਂ ਲਾ ਸਕਦੇ ਅਸੀਂ ਕਿਉਂ ਕਿ ਰੈਨਾਂ ਦਾ ਸਭ ਤੋਂ ਵੱਧ ਹੋਇਆ ਕੱਪੜੇ ਦਾ ਦੂ ਵੱਧ ਹੋਇਆ ਕਿ ਰੈਨਾਂ ਦਾ ਡਾਟ ਹਰ ਇੱਕ ਦਾ ਹੋਇਆ ਹਰ ਇੱਕ ਕੋਈ ਦੁਕਾਨ ਹੈ ਕਿਹਸੇ ਦੇ ਅੰਦਰ ਪਾਣੀ ਨਾ ਗਿਆ ਉਹ ਜਿਹਦੇ ਘਰੇ ਪਾਣੀ ਨਾ ਗਿਆ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਅਸੀਂ GST ਭਰਦੇ ਹਾਂ ਅਸੀਂ ਟੈਕਸ ਪਰ ਇਨਕਮ ਟੈਕਸ ਭਰਦੇ ਹਾਂ ਸਾਨੂੰ ਉਹਦੇ ਬਦਲ ਕੀ ਮਿਲਦਾ ਸਿਰਫ ਬੇਚੋਰਨਾ ਹੈ ਕਿਉਂ ਚੋਰ ਕਿਹਾ ਜਾਂਦਾ ਵੀ ਸਾਡੇ ਵਪਾਰੀ ਇਕੱਠਾ ਅੱਜ ਅਸੀਂ ਇਕੱਠਾ ਕਰ ਲਿਆ ਇਕੱਠੇ ਬੰਦਾ ਕਰ ਲਏ ਤੇ ਬੰਦਿਆਂ ਇੱਕ ਜੁਟ ਹੋ ਕੇ ਚੱਲੋਗੇ ਇਕੱਠੇ ਹੋ ਕੇ ਚੱਲਾਂਗੇ ਔਰ ਵਪਾਰੀ ਇਕ ਦੂਜੇ ਇਕੱਠੇ ਹੋ ਕੇ ਮੂੰਹ ਮੋੜ ਦਾਂਗੇ ਸਰਕਾਰਾਂ ਦਾ ਸੀ ਸਰਕਾਰਾਂ ਵਪਾਰੀ ਬਣਾਉਂਦੇ ਨਾ ਵਪਾਰੀ ਕੋਈ ਸਰਕਾਰ ਨਹੀਂ ਬਣਾਉਂਦੀ ਅਸੀਂ ਸਰਕਾਰ ਨੂੰ ਫੇਰ ਇੱਕ ਬੇਨਤੀ ਕਰਦੇ ਹਾਂ ਜੋ ਸਾਡੇ ਨੁਕਸਾਨ ਹੋ ਕੇ ਦੀ ਪਰਪਾਈ ਕੀਤੀ ਜਾਵੇ ਆ ਕੇ ਇੱਥੇ ਬੰਦਨ ਮਿਲੇ ਜਾਵੇ ਤੇ ਨਿਕਾਸੀ ਕਰੀ ਜਾਵੇ ਸੁਆਹ ਟੈਂਕਲ ਫੁੱਲ ਸੁਜਾ ਜਕਤਾ ਪਾਣੀ ਕਿੱਥੇ ਜਾਊ ਬਾਈਪਾਸ ਰੂਰ ਰੋਟੇ ਜਕਤਾ ਪਾਣੀ ਕਿੰਦਰ ਦੀ ਜਾਊ ਨਾਲੇ ਸਾਰੇ ਖਾਲ ਦੇ ਸਭ ਬੰਦ ਹੋ ਗਏ 9 ਇੰਚੀ ਪੈਪ ਪਾ ਤੇ ਸੀਵਰੇ 16 ਕਰੋੜ ਅੱਜ ਕਿੱਥੇ ਆ ਕਿੱਥੇ ਲੈ ਸੰਦ ਦਿਖਾਣੀ ਜੀ ਇਸ ਲਈ ਬੇਨਤੀ ਕਰਦੇ ਆ ਸਾਡੇ ਵਪਾਰੀ ਬਹੁਤ ਔਖੇ ਨੇ ਜਿਹੜੇ ਜੀਐਸਟੀ ਭਰਦੇ ਇੰਕਮ ਟੈਕਸ ਭਰਦੇ ਨੇ ਸਰਕਾਰਾਂ ਚਲਾਉਂਦੇ ਨੇ ਉਹ ਆ ਕੇ ਸਾਡੀ ਵੀ ਖਬਰ ਲੈਣ ਵਪਾਰੀ ਜਾਉਂਦੇ ਨੇ ਕਿ ਮਰ ਗਏ ਅਸੀਂ ਬੇਨਤੀ ਕਰਦੇ ਹਾਂ ਬਾਰ-ਬਾਰ ਤੁਹਾਨੂੰ ਪ੍ਰੈਸ਼ਰ ਹੀ ਥੋੜਾ ਧੰਨਵਾਦ ਕਰਦੇ ਹਾਂ ਸਾਡੇ ਪਹੁੰਚੇ ਸਾਡੀ ਆਵਾਜ਼ ਪਹੁੰਚਾਉਂਗੇ ਅਸੀਂ ਇੱਕ ਹੋਰ ਵਾਅਦਾ ਕਰਦੇ ਹਾਂ ਪ੍ਰਸ਼ਾਸਨ ਨੂੰ ਦੁਬਾਰਾ ਚੈਲੰਜ ਵੀ ਕਰਦੇ ਹਾਂ ਅਗਰ ਇਹ ਪ੍ਰਸ਼ਾਸਨ ਨੇ ਨਾ ਸਾਡੀ ਆਵਾਜ਼ ਸੁਣੀ ਤਾਂ ਉਹਦਾ ਬਹੁਤ ਵੱਡਾ ਹਰਜਾਨਾ ਸਰਕਾਰ ਨੂੰ ਪੁੱਛਣਾ ਪਊ ਕੋਈ ਬਹੁਤ ਲੰਮਾ ਟਾਈਮ ਨਹੀਂ ਜਾਣਾ ਧੰਨਵਾਦ ਬਹੁਤ ਸ਼ੁਕਰ ਜਿਹੜਾ ਸਾਡੀ ਅੱਜ ਦੀ ਮੀਟਿੰਗ ਦਾ ਮੁੱਖ ਹਦੇਸ਼ਾ ਹੈ ਅੱਜ ਸਦਰਬਿਆਰ ਦੇ ਲਗਭਗ ਹਰ ਇੱਕ ਦੁਕਾਨਦਾਰ ਪੂਰੇ ਇਸ ਮੀਟਿੰਗ ਦੇ ਵਿੱਚ ਹਿੱਸਾ ਉਹਨਾਂ ਨੇ ਲਿੱਤਾ ਹੈ ਪਿਛਲੇ ਸਮਿਆਂ ਤੋਂ ਲਗਾਤਾਰ ਜੋ بارش ਹੋ ਰਹੀ ਹੈ ਜਿੱਦਨ ਦੀ ਮੇਰੀ ਸੁਰਤ ਸੰਭਲੀ ਹੈ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਸਦਰਬਿਆਰ ਦੇ ਦੁਕਾਨ ਦੇ ਅੰਦਰ ਪਾਣੀ ਗਿਆ ਹੋਵੇ ਲੇਕਿਨ ਸ਼ਿਵਰੇ ਦੇ ਪਾਈਪ ਛੋਟੇ ਨੇ ਅੱਜ ਸਾਡੇ ਸਾਰੇ ਲੋਕਾਂ ਦੇ ਵਿੱਚ ਚਾਹੇ ਸਾਡੇ ਐਮਸੀ ਸਾਹਿਬਾਨ ਨੇ ਚਾਹੇ ਲੋਕ ਨੇ ਸੋਨ ਉਹਨਾਂ ਦੇ ਮਨ 'ਚ ਇੱਕੋ ਗੱਲ ਦਾ ਜੂੜ ਲੱਗਿਆ ਹੋਇਆ ਹੈ ਕਿ ਨਾਲੀਆਂ ਅੰਡਰਗਰਾਉਂਡ ਪਾਈਪ ਪਾ ਕੇ ਸ਼ਿਵਰੇ ਨਾਲ ਜੋੜਾ ਜਾਵੇ ਜਦੋਂ ਕਿ ਸ਼ਿਵਰੇ ਦਾ ਜਿਹੜਾ ਸਿਸਟਮ ਹੈ ਪਹਿਲਾਂ ਹੀ 5-6 ਇੰਚ ਦੇ ਪਾਈਪ ਨੇ ਜਿਹੜੀ ਰੇਨ ਵਾਟਰ ਦੀ ਮਤਲਬ ਸਪਲਾਈ ਹੈ ਇਹਦੇ ਲਈ ਇਸ ਤਰ੍ਹਾਂ ਦਾ ਲੱਗ ਕੋਈ ਇੰਤਜ਼ਾਮ ਕਰਕੇ ਤਾਂ ਕਿ ਜਿਹੜਾ ਪਾਣੀ ਹੈ ਉਹ ਵੱਖਰਾ ਉਸ ਤਰੋਂ ਨਿਕਲੇ ਪਰ ਸਾਨੂੰ ਦਰਦ ਜਿਹੜੀ ਸਭ ਤੋਂ ਵੱਡੀ ਪੀੜਾ ਹੈ ਨੁਕਸਾਨ ਨਾਲੋਂ ਜ਼ਿਆਦਾ ਜਿਹੜੀ ਪੀੜਾ ਸਾਡੇ ਸਾਰੇ ਦੁਕਾਨਦਾਰ ਭਰਾਵਾ ਦੇ ਅੰਦਰ ਜਿਹੜੀ ਧੂਰੀ ਤੋਂ ਅਸੀਂ ਆਪਣੇ ਵਿਧਾਇਕ ਚੁਣੇ ਜਿਹੜੇ ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਦਾ ਉਰੇ ਹੈੱਡ ਆਫਿਸ ਵੀ ਉਹਨਾਂ ਦਾ ਉਰੀ ਹੈ ਤੇ ਉਹਨਾਂ ਦੇ OSD ਸਾਹਿਬ ਵੀ ਉਰੇ ਆਉਂਦੇ ਨੇ ਕਿਸੇ ਨੇ ਵੀ ਵਪਾਰੀ ਵਰਗ ਦੀ ਇਸ ਗੱਲ ਦੀ ਸਾਰ ਨਹੀਂ ਲਈ ਕਿਸੇ ਬੰਦੇ ਨੇ ਉਹਨਾਂ ਦੇ ਪ੍ਰਸ਼ਾਸਕ ਅਧਿਕਾਰੀ ਨੇ ਆ ਕੇ ਬਾਜ਼ਾਰ ਦੇ ਵਿੱਚ ਇਸ ਤਰ੍ਹਾਂ ਦਾ ਮੌਂਾਇਨਾ ਨਹੀਂ ਕੀਤਾ ਕਿ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਬਹੁਤ ਸਾਰੇ ਮੇਰੇ ਦੁਕਾਨਦਾਰ ਇਸ ਤਰ੍ਹਾਂ ਦੇ ਨੇ ਜਿਹੜੇ ਸਵੇਰੇ ਆ ਕੇ ਸ਼ਾਮ ਨੂੰ ਆਪਣਾ ਕਮਾ ਕੇ ਉਸਦੇ ਨਾਲ ਹੀ ਗੁਜ਼ਾਰਾ ਕਰਦੇ ਨੇ ਉਹ ਇੰਨੇ ਕੁ ਪੀੜਤ ਨੇ ਬਣਦੀ ਹੈ ਕਿਸੇ ਦਾ ਹਜ਼ਾਰਾਂ ਦਾ ਨੁਕਸਾਨ ਹੈ ਕਿਸੇ ਦਾ ਲੱਖਾਂ ਦਾ ਨੁਕਸਾਨ ਹੈ ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ ਕੀ ਤੁਸੀਂ ਆ ਕੇ ਵਪਾਰੀ ਵਰਗ ਦੇ ਮੋਢਿਆਂ ਤੇ ਹੱਥ ਰੱਖੋ ਜਿਹੜਾ ਨੁਕਸਾਨ ਬੰਦਾ ਹੈ ਜੋ ਵੀ ਤੁਹਾਡੀਆਂ ਲਿਸਟਾਂ ਜਦੋਂ ਬਣੀਆਂ ਨੇ ਉਹਨਾਂ ਦੇ ਵਿੱਚ ਬੰਦਾ ਮਾਨ ਜੋ ਨੁਕਸਾਨ ਹੋਇਆ ਉਸ ਦੀ ਲਿਸਟ ਦੇ ਵਿੱਚ ਵਪਾਰੀ ਵਰਗ ਨੂੰ ਬੁਲਾ ਕੇ ਉਹਨਾਂ ਦੇ ਨੁਕਸਾਨ ਦਾ ਅਕਲਨ ਕੀਤਾ ਜਾਵੇ ਤਾਂ ਕਿ ਮਾਂ-ਬਾਪ ਤੋਂ ਬਾਅਦ ਸਰਕਾਰ ਇਸ ਤਰ੍ਹਾਂ ਦੀ ਸੈਕੰਡ ਸਰਕਾਰ ਇਸ ਤਰ੍ਹਾਂ ਦੀ ਹੁੰਦੀ ਹੈ ਜਿਹੜੀ ਇੱਕ ਮਾਂ-ਬਾਪ ਦੇ ਰੂਪ ਦੇ ਵਿੱਚ ਵਪਾਰੀ ਵਰਗ ਤੇ ਮੋਢਿਆਂ ਤੇ ਉੱਤੇ ਹੱਥ ਰੱਖਦੀ ਹੈ ਤਾ ਉਹ ਹੀ ਤੁਸੀਂ ਰੋਲ ਅਦਾ ਕਰਦੇ ਹੋਏ ਵਪਾਰੀ ਵਰਗ ਦੇ ਮੋਢਿਆਂ ਦੇ ਉੱਤੇ ਤੁਸੀਂ ਹੱਥ ਰੱਖੋ ਤਾਂ ਕਿ ਉਹ ਆਪਣੇ ਪੈਰਾਂ 'ਸਰ ਖੜੇ ਹੋ ਸਕਣ ਉਹ ਆਪਣਾ ਉਸੇ ਤਰ੍ਹਾਂ ਰੋਜੀ ਰੋਟੀ ਕਮਾ ਸਕਣ ਤੇ ਆਪਣੇ ਬੱਚਿਆਂ ਦਾ ਢਿੱਡ ਭਰ ਕੇ ਉਹਨਾਂ ਦਾ ਜਿਹੜਾ ਪੇਟ ਭਰ ਸਕਣ ਮੈਂ ਇਹਨਾਂ ਕੁਝ ਕਹਿੰਦਾ ਹੋਇਆ ਕਿਤੇ ਨਾ ਹੋਵੇ ਵੀ ਜਿਹੜਾ ਸਾਡਾ ਰੋਸ ਹੈ ਉਸ ਤੋਂ ਜ਼ਿਆਦਾ ਫੁੱਟੇ ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ ਸੰਘਰਸ਼ਤਾ ਮੈਂ ਸਾਰੇ ਵਪਾਰੀ ਵਰਗ ਭਰਾਵਾਂ ਨੂੰ ਬੇਨਤੀ ਕਰਦਾ ਸਾਡੇ ਕੋਲੇ ਸੰਘਰਸ਼ ਦਾ ਕੀ ਹੈ ਸਾਡੇ ਕੋਲ ਤਾਂ ਇੱਕ ਆਵਾਜ਼ ਹੈ ਸਿੰਗਲ ਬੰਦੇ ਆ ਦੁਕਾਨਾਂ ਤੇ ਬੈਠੇ ਆ ਉਹ ਰੋਸ਼ ਹੀ ਆ ਉਹ ਰੋਸ਼ ਸਾਡੇ ਥੋੜਾ ਸਮਾਂ ਰਹਿ ਗਿਆ ਰੋਸ਼ ਹੁੰਦਾ ਪਰਚੀ ਦਾ ਰੂਪ ਮੈਂ ਸਾਰੇ ਦੁਕਾਨਦਾਰਾਂ ਭਰਾਵਾਂ ਨੂੰ ਬੇਨਤੀ ਕਰਦਾ ਚਾਹੇ ਉਹ ਕਿਸੇ ਵੀ ਸਰਕਾਰ ਦੇ ਨਾਲ ਅਟੈਚ ਹੋਣ ਜਿਹੜਾ ਵਪਾਰੀ ਵਰਗ ਦੀ ਸਾਰ ਨਹੀਂ ਲੈਂਦਾ ਵਪਾਰੀ ਵਰਗ ਦੇ ਮੋਢੇ ਤੇ ਉੱਤੇ ਹੱਥ ਨਹੀਂ ਰੱਖਦਾ ਤੁਸੀਂ ਉਹ ਪਰਚੀ ਨੂੰ ਰੋਸ਼ ਦੇ ਵਿੱਚ ਬਦਲ ਕੇ ਉਹ ਸੰਘਰਸ਼ ਨੂੰ ਬਦਲ ਕੇ ਉਹਨਾਂ ਨੂੰ ਚੱਲਦਾ ਕਰੋ ਤਾਂ ਕਿ ਪਤਾ ਲੱਗੇ ਕਿ ਵਪਾਰੀ ਵਰਗ ਜਾਗ ਚੁੱਕਿਆ ਹੈ ਵਪਾਰੀ ਵਪਾਰੀ ਵਰਗੇ ਇਕੱਠਾ ਹੋ ਚੁੱਕਿਆ ਹੈ ਵਪਾਰੀ ਵਰਗ ਨੂੰ ਜੇ ਅਸੀਂ ਨਾਲ ਲੈ ਕੇ ਨਹੀਂ ਚੱਲਿਆ ਤਾਂ ਵਪਾਰੀ ਵਰਗ ਤੋਂ ਵਕਾਰ ਆਉਣ ਵਾਲੀ ਜਿਹੜੀ ਸਰਕਾਰ ਹੈ ਉਹ ਪੰਜਾਬ ਦੇ ਵਿੱਚ ਸਥਾਪਿਤ ਨਹੀਂ